ਪ੍ਰਿੰਸੀਪਲ ਸਾਹਿਬ, ਸਾਰੇ ਟੀਚਰ ਸਾਹਿਬਾਨ ਔਰ ਮੇਰੇ ਨਾਲ ਆਏ ਮੇਰੇ ਸਾਰੇ ਸਾਥੀ ਔਰ ਸਾਹਮਣੇ ਬੈਠੇ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਆਉਣ ਵਾਲਾ ਭਵਿੱਖ ਔਰ ਬੱਚਿਆਂ ਦੇ ਪੇਰੈਂਟਸ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਛੱਤ ਦਾ ਰੰਗ ਨਹੀਂ ਆ ਰਿਹਾ।
ਔਰ ਮੈਂ ਬੜਾ ਧੰਨਵਾਦ ਕਰਦਾ ਸਾਰੇ ਸਟਾਫ ਦਾ ਜਿਨ੍ਹਾਂ ਨੇ ਮੈਨੂੰ ਐਨੂਅਲ ਫੰਕਸ਼ਨ ਦੇ ਵਿੱਚ ਬੁਲਾ ਕੇ ਇੰਨਾ ਮਾਣ ਬਖਸ਼ਿਆ। ਔਰ ਜਿੱਥੇ ਅਸੀਂ ਖੜ੍ਹੇ ਹਾਂ, ਇਹ ਜਿਹੜੀ ਸਟੇਜ ਹੈ, ਇਹ ਬੱਚਿਆਂ ਨੂੰ ਅੱਗੇ ਵਧਣ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜੇ ਤੁਸੀਂ ਅੱਗੇ ਵਧਣਾ ਤਾਂ ਤੁਹਾਡਾ ਬੋਲਡ ਹੋਣਾ, ਤੁਹਾਡਾ ਖੁੱਲ੍ਹੇ ਦਿਲ ਦਾ ਹੋਣਾ ਬਹੁਤ ਜ਼ਰੂਰੀ ਹੈ। ਕਿਉਂਕਿ ਅਸੀਂ ਅਕਸਰ ਕੀ ਦੇਖਦੇ ਹਾਂ, ਅਸੀਂ ਮੁੰਡਿਆਂ ਨੂੰ ਪੂਰੀ ਖੁੱਲ੍ਹ ਦਿੰਦੇ ਹਾਂ ਕਿ ਤੁਸੀਂ ਜਾਓ, ਜੋ ਤੁਸੀਂ ਗਿੱਧਾ ਕਰਨਾ, ਭੰਗੜਾ ਕਰਨਾ, ਜੋ ਮਰਜ਼ੀ ਕਰ ਲਓ, ਪਰ ਅਸੀਂ ਕਿਤੇ ਨਾ ਕਿਤੇ ਕੁੜੀਆਂ ਨੂੰ ਕੰਟਰੋਲ 'ਚ ਰੱਖਦੇ ਹਾਂ ਕਿ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਪਰ ਮੈਂ ਅੱਜ ਇੱਥੇ ਸਾਡੇ ਬੱਚੀਆਂ ਬੈਠੀਆਂ ਨੇ ਜਿਹੜੀਆਂ, ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਬੇਟਾ, ਮਾਪਿਆਂ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਨੇ, ਬਹੁਤ ਉਮੀਦਾਂ ਕਿ ਸਾਡੀ ਬੇਟੀ ਵੱਡੀ ਹੋ ਕੇ ਅ, ਅਫਸਰ ਬਣੂਗੀ, ਕੋਈ ਕਿਸੇ ਨੇ ਪੁਲਿਸ 'ਚ ਜਾਣਾ, ਕਿਸੇ ਨੇ ਹੋਰ ਵੱਖ-ਵੱਖ ਜਿਹੜੇ ਕੈਡਰ 'ਚ ਜਾਣਾ ਹੈ। ਸੋ ਮਾਪਿਆਂ ਦੀਆਂ ਬਹੁਤ ਵੱਡੀਆਂ ਉਮੀਦਾਂ ਹੁੰਦੀਆਂ ਨੇ। ਮੈਂ ਇਹੀ ਕਹੂੰਗਾ ਕਿ ਤੁਹਾਡਾ ਟੀਚਾ ਇੱਕੋ ਹੀ ਹੋਣਾ ਚਾਹੀਦਾ ਹੈ ਕਿ ਤੁਸੀਂ ਆਪਣੀ ਸਟੱਡੀ ਤੇ ਫੋਕਸ ਰੱਖਣਾ ਹੈ ਕਿ ਅਸੀਂ ਪੜ੍ਹਨਾ ਹੈ ਔਰ ਪੜ੍ਹ ਲਿਖ ਕੇ ਅਸੀਂ ਚੰਗਾ ਮੁਕਾਮ ਹਾਸਲ ਕਰਨਾ, ਕਿਉਂਕਿ ਜਿਹੜੀ ਮਾਪਿਆਂ ਦੀ ਜਿਹੜੀ ਪੱਗ ਹੈ ਉਹ ਤੁਹਾਡੇ ਹੱਥ 'ਚ ਹੁੰਦੀ ਹੈ, ਉਹਨੂੰ ਸਾਫ਼ ਸੁਥਰੀ ਰੱਖਣਾ ਜਾਂ ਉਹਨੂੰ ਕਲੰਕਿਤ ਕਰਨਾ। ਕਿਉਂਕਿ ਅੱਜ ਇਹੋ ਜਿਹਾ ਮਾਹੌਲ ਹੈ ਕਿ ਕਈ ਅ, ਬੱਚੇ ਨੇ ਜਿਹੜੇ ਉਹ ਭਟਕ ਜਾਂਦੇ ਨੇ। ਸੋ ਬੱਚਿਓ, ਤੁਹਾਡੀ ਜਿਹੜੀ ਉਮਰ ਹੈ ਇਹਦੇ ਵਿੱਚ ਤੁਹਾਡਾ ਫੋਕਸ ਸਿਰਫ ਸਟੱਡੀ ਹੋਣਾ ਚਾਹੀਦਾ, ਸਟੱਡੀ ਤੋਂ ਬਿਨਾਂ ਕੁਝ ਨਹੀਂ। ਹਾਂ, ਜਿਹੜਾ ਗਿੱਧਾ, ਭੰਗੜਾ, ਹੋਰ ਜਿਹੜੀ ਐਕਟੀਵਿਟੀ ਆ ਉਹ 'ਚ ਆਪਣੀ ਸ਼ਿਰਕਤ ਕਰੋ। ਤੁਹਾਡਾ ਤੁਹਾਡੀ ਜਿੱਥੇ ਸਿਹਤ ਤੰਦਰੁਸਤ ਰਹਿੰਦੀ ਆ, ਉੱਥੇ ਹਰ ਟਾਈਮ ਪੜ੍ਹਾਈ 'ਚ ਵੀ ਜਿਹੜਾ ਕਈ ਵਾਰੀ ਔਖਾ ਹੋ ਜਾਂਦਾ। ਸੋ ਆਪਦੇ ਆਪ ਨੂੰ ਐਂਟਰਟੇਨ ਕਰਨਾ ਵੀ ਬਹੁਤ ਜ਼ਰੂਰੀ ਹੈ। ਔਰ ਜੇ ਮੈਂ ਸਕੂਲ ਦੀ ਗੱਲ ਕਰਾਂ, ਸਕੂਲ ਬਹੁਤ ਵਧੀਆ ਜਿਹੜਾ ਚੱਲ ਰਿਹਾ ਹੈ ਔਰ ਮੇਰੇ ਦੇਖਦੇ ਦੇਖਦੇ ਦੇਖਿਆ ਬਹੁਤ ਸਾਰੀਆਂ ਤਬਦੀਲੀਆਂ ਸਕੂਲ ਦੇ ਵਿੱਚ, ਬਿਲਡਿੰਗ ਦੇ ਵਿੱਚ ਵੀ ਆਈਆਂ ਨੇ, ਬਾਕੀ ਟੀਚਰਾਂ ਨੇ ਵੀ, ਕਿਉਂਕਿ ਜਦੋਂ ਸਰਕਾਰ ਫੋਕਸ ਕਰੇ ਸਟੱਡੀ ਤੇ ਤਾਂ ਟੀਚਰ ਆਟੋਮੈਟਿਕਲੀ ਉਸ ਪਾਸੇ ਵੱਲ ਨੂੰ ਹੋ ਲੈਂਦੇ ਨੇ ਔਰ ਟੀਚਰ ਸਾਹਿਬਾਨ ਪੂਰੀ ਮਿਹਨਤ ਨਾਲ ਜਿਹੜਾ ਬੱਚਿਆਂ ਨੂੰ ਪੜ੍ਹਾ ਰਹੇ ਨੇ। ਔਰ ਇੱਕ ਸਾਡੀ ਬੱਚੀ ਨੂੰ ਅਸੀਂ ਹੁਣ ਅ, ਜਿਹੜਾ ਹੈਗਾ ਸਨਮਾਨਿਤ ਕੀਤਾ। ਉਹ ਬੱਚੀ ਨੂੰ ਸਕਾਲਰਸ਼ਿਪ ਮਿਲੀ ਹੈ, ਸਕਾਲਰਸ਼ਿਪ ਮਿਲੀ ਹੈ ਉਹ ਬੱਚੀ ਨੂੰ। ਤੁ- ਤੁਹਾਨੂੰ ਵੀ ਚਾਹੀਦਾ ਕਿ ਉਹਦਾ ਹੌਸਲਾ ਅਫਜ਼ਾਈ ਕਰੋ, ਤਾੜੀਆਂ ਮਾਰ ਕੇ ਉਸ ਬੱਚੀ ਦੀ ਹੌਸਲਾ ਅਫਜ਼ਾਈ ਕਰੋ। ਤੇਰ੍ਹਵਾਂ ਸਥਾਨ ਉਸ ਸਾਡੀ ਸਤਿਕਾਰਯੋਗ ਬੱਚੀ ਦਾ ਤੇਰ੍ਹਵਾਂ ਸਥਾਨ ਪੰਜਾਬ ਦੇ ਵਿੱਚੋਂ ਆਇਆ। ਮੈਂ ਕਹਿੰਦਾ ਸਾਡੇ ਵਾਸਤੇ, ਸਾਡੇ ਸਕੂਲ ਵਾਸਤੇ, ਤੁਹਾਡੇ ਸਾਰੇ ਟੀਚਰ ਸਾਹਿਬਾਨਾਂ ਵਾਸਤੇ ਵੀ ਇੱਕ ਤਾੜੀ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਡੇ ਜਜ਼ਬੇ ਕਰਕੇ, ਤੁਹਾਡੇ ਪੜ੍ਹਾਈ ਕਰਕੇ ਇਹ ਸਾਰਾ ਕੁਝ ਹੋਇਆ। ਨਹੀਂ ਪਿਛਲੇ ਸਮਿਆਂ 'ਚ ਅਸੀਂ ਦੇਖਦੇ ਸੀ ਬਹੁਤੇ ਟੀਚਰ ਤਾਂ ਜਿਵੇਂ ਹੁਣ ਸਿਆਲ ਹੈ, ਪੰਜ ਪੰਜ ਚਾਰ ਚਾਰ ਕੋਟੀਆਂ ਸਵਾਟਰ ਬੁਣ ਲੈਂਦੇ ਤੇ ਕਿਉਂਕਿ ਉੱਥੇ ਹੀ ਪਸ਼ਮ ਦੇ ਉੱਨ ਚੱਕੀ ਫਿਰ ਜਾਂਦੇ, ਉੱਥੇ ਬੁਣੀ ਜਾਂਦੇ ਸਵਾਟਰ ਕੋਟੀਆਂ। ਹੁਣ ਸਰਕਾਰ ਵੀ ਇਸ ਪਾਸੇ ਵੱਲ ਫੋਕਸ ਕਰਦੀ ਹੈ ਕਿ ਜਿਹੜੇ ਟੀਚਰਸ, ਪ੍ਰਿੰਸੀਪਲ ਨੇ ਹੋਰ, ਉਹਨਾਂ ਨੂੰ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ, ਫਿਨਲੈਂਡ, ਸਿੰਗਾਪੁਰ, ਉੱਥੇ ਜਾ ਕੇ ਟ੍ਰੇਨਿੰਗ ਦਵਾ ਕੇ ਲੈ ਕੇ ਆਈਏ। ਸਾਡੇ ਹਲਕੇ ਦੇ, ਹਲਕੇ ਸਮਾਣੇ ਦੇ ਵੀ ਕਈ ਜਿਹੜੇ ਸਕੂਲ ਨੇ, ਉਹਨਾਂ ਨੂੰ ਮਾਣ ਮਿਲਿਆ ਕਿ ਉਹਨਾਂ ਦੇ ਟੀਚਰ ਸਾਹਿਬਾਨ ਨੇ ਜਿਹੜੇ ਬਾਹਰ ਟ੍ਰੇਨਿੰਗ ਲੈ ਕੇ ਆਏ ਨੇ। ਉਹਦਾ ਮਤਲਬ ਇਹੀ ਹੈ ਕਿ ਬੱਚਿਆਂ ਦੇ ਜਿਹੜਾ ਮੋਢਿਆਂ ਤੇ ਐਕਸਟਰਾ ਵਜ਼ਨ ਹੈ, ਉਹਨੂੰ ਕਿਵੇਂ ਖਤਮ ਕੀਤਾ ਜਾ ਸਕਦਾ, ਜਿਹੜੀਆਂ ਵਾਧੂ ਦੀਆਂ ਕਿਤਾਬਾਂ ਨੇ ਉਹਨਾਂ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ। ਫੋਕਸ ਇਹੀ ਹੈ ਕਿ ਸਾਡੇ ਬੱਚਿਆਂ ਨੂੰ ਅੱਗੇ ਅਸੀਂ ਕਿਵੇਂ ਲੈ ਕੇ ਜਾਣਾ, ਜਿਵੇਂ ਕੁਆਲਿਟੀ ਐਜੂਕੇਸ਼ਨ ਕਿਵੇਂ ਉਹ ਕਰਨੀ ਆ, ਡਿਵੈਲਪ ਕਰਨੀ ਆ, ਉਹ ਸਾਰਾ ਕੁਝ ਉਹਦੇ ਵਿੱਚ ਹੈਗਾ। ਇੱਕ ਸਾਡੀਆਂ ਪਿਆਰੀਆਂ ਬੱਚੀਆਂ ਨੇ ਇੱਕ ਬਹੁਤ ਸੋਹਣਾ ਅ, ਸਾਨੂੰ ਇੱਕ ਗੀਤ ਦੇ ਜ਼ਰੀਏ ਆ ਜਿਹੜੀ ਸਾਡੇ ਪੰਜਾਬ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲੱਗਿਆ ਹੋਇਆ ਨਸ਼ਿਆਂ ਦਾ, ਉਹਦੇ ਵਾਸਤੇ ਸਾਨੂੰ ਬੜਾ ਅ, ਸਮਝਾਇਆ ਕਿ ਜਿਹੜੇ ਨਸ਼ੇ ਦੀ ਲਤ ਹੈ ਉਹ ਮਾੜੀ ਹੈ, ਮਾੜੀ ਹੈ। ਔਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਜੇ ਤੁਸੀਂ ਨਸ਼ਾ ਖਤਮ ਕਰਨ ਦੇ ਵਿੱਚ ਰੋਲ ਨਿਭਾ ਸਕਦੇ ਹੋ, ਉਹ ਸਾਡੀਆਂ ਭੈਣਾਂ ਦੇ ਹੱਥ 'ਚ ਬਹੁਤ ਕੁਛ ਹੈ, ਕਿਉਂਕਿ ਕੋਈ ਵੀ ਬੱਚਾ ਜਦੋਂ ਕਿਸੇ ਕੁਰਾਹੇ ਪੈਂਦਾ ਹੈ, ਤਾਂ ਮਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਕਿ ਸਾਡਾ ਬੱਚਾ ਕੁਰਾਹੇ ਪੈ ਗਿਆ। ਜੇ ਮਾਂ ਉਸੇ ਟਾਈਮ ਉਸ ਬੱਚੇ ਨੂੰ ਕੰਟਰੋਲ ਕਰ ਲੇ ਤਾਂ ਮੈਨੂੰ ਲੱਗਦਾ ਕੋਈ ਘਰ ਇਹੋ ਜਿਹਾ ਨਹੀਂ ਹੋਊਗਾ ਜਿਹੜਾ ਨਸ਼ਾ ਰਹਿਤ ਨਹੀਂ ਹੋਊਗਾ, ਹਰ ਇੱਕ ਘਰ ਨਸ਼ਾ ਰਹਿਤ ਹੋਊਗਾ। ਸੋ ਇਸ ਕਰਕੇ ਆਪਣਾ ਫਰਜ਼ ਬਣਦਾ ਹੈ ਕਿ ਆਪਣੇ ਘਰ ਤੇ ਪੂਰਾ ਫੋਕਸ ਰੱਖੀਏ, ਆਪਣੇ ਬੱਚਿਆਂ ਤੇ ਫੋਕਸ ਰੱਖੀਏ। ਔਰ ਉਹ 'ਚ ਜ਼ਰੂਰੀ ਨਹੀਂ ਕਿ ਤੁਹਾਡਾ ਬੱਚਾ ਉੱਧਰ ਲੱਗਣਾ ਚਾਹੁੰਦਾ, ਕਈ ਮਾੜੇ ਅਨਸਰ ਨੇ ਜਿਹੜੇ ਤੁਹਾਡੇ ਬੱਚੇ ਨੂੰ ਉਸ ਸੁਸਾਇਟੀ ਵੱਲ ਖਿੱਚ ਕੇ ਲੈ ਕੇ ਜਾਣਾ ਚਾਹੁੰਦੇ ਨੇ। ਸੋ ਇਸ ਕਰਕੇ ਮਾਪਿਆਂ, ਬੱਚਿਆਂ ਵਾਸਤੇ ਵੀ, ਬੇਟਿਆਂ ਵਾਸਤੇ ਵੀ ਓਨਾ ਹੀ ਫੋਕਸ ਕਰਨਾ ਹੈ ਕਿ ਸਾਡਾ ਬੱਚਾ ਕਿਸੇ ਗਲਤ ਪਾਸੇ ਤਾਂ ਨਹੀਂ ਜਾ ਰਿਹਾ। ਜਦੋਂ ਬੱਚਾ ਇਕੱਲਾ ਰਹਿ ਰਹਿ ਕੇ ਫੋਨ ਤੇ ਗੱਲ ਕਰੂਗਾ ਤਾਂ ਸਮਝੋ ਤੁਹਾਡਾ ਬੱਚਾ ਕਿਸੇ ਨਾ ਕਿਸੇ ਗਲਤ ਕੁਰਾਹੇ ਪੈ ਚੁੱਕਿਆ। ਸੋ ਇਸ ਕਰਕੇ ਕੋਸ਼ਿਸ਼ ਕਰੋ ਫੋਨ ਓਨਾ ਕੁ ਦਿਓ ਜਿੰਨਾ ਕੁ ਜ਼ਰੂਰਤ ਹੈ। ਜੇ ਕੋਈ ਆਨਲਾਈਨ ਕਲਾਸਾਂ ਨੇ, ਜੇ ਕੋਈ ਆਨਲਾਈਨ ਕੋਈ ਚੀਜ਼ ਸਿੱਖਣੀ ਹੈ, ਤਾਂ ਹੀ ਮੋਬਾਈਲ ਦਾ ਜ਼ਰੂਰੀ ਹੈ। ਇਹ ਵੀ ਵੱਡਾ ਨਸ਼ਾ ਹੈ, ਮੋਬਾਈਲ ਵੀ ਵੱਡਾ ਨਸ਼ਾ ਹੈ। ਜੇ ਅਸੀਂ ਕਹੀਏ ਆ ਜਿਹੜੇ ਦੂਜੇ ਨਸ਼ੇ ਨੇ ਉਹੀ ਨਸ਼ੇ ਨੇ, ਮੋਬਾਈਲ ਦਾ ਜਿੰਨਾ ਖਤਰਨਾਕ ਨਸ਼ਾ ਹੈ, ਇੱਕ ਵਾਰੀ ਤੁਸੀਂ ਇਹਨੂੰ ਸਕਰੋਲ ਕਰਨ ਲੱਗ ਜਾਓ, ਉੱਤੇ ਲਿਜਾਈ ਜਾਓਗੇ ਤਾਂ ਨਹੀਂ ਕੁਝ ਨਿਕਲਣਾ, ਉਹਨੂੰ ਥੱਲੇ ਲਿਜਾਈ ਜਾਓਗੇ ਤਾਂ ਨਹੀਂ ਕੁਝ ਨਿਕਲਣਾ, ਨਿਕਲਣਾ ਕੁਝ ਨਹੀਂ, ਸਿਰਫ ਟਾਈਮ ਵੇਸਟ ਹੈ। ਜਿਨ੍ਹਾਂ ਨੇ ਉਸੇ ਮੋਬਾਈਲ ਦੇ ਵਿੱਚੋਂ ਹੀ ਕਈਆਂ ਨੇ ਬਿਜ਼ਨਸ ਤਲਾਸ਼ ਲਿਆ, ਕਿਉਂਕਿ ਉਹ ਸਿੱਧੇ ਪਾਸੇ ਉਹਨਾਂ ਨੇ ਟਾਈਮ ਲਾਇਆ। ਕਈਆਂ ਨੇ ਉਹ 'ਚ ਕਈ ਨਵੀਂ ਡਿਵੈਲਪਮੈਂਟ ਕੀਤੀ ਹੈ, ਕਿਸੇ ਨੇ ਐਪ ਬਣਾਈ, ਉਹ ਚੰਗੇ ਪਾਸੇ ਲਾ ਲਿਆ, ਪਰ ਕਈਆਂ ਨੇ ਸਿਰਫ ਆਪਣਾ ਟਾਈਮ ਵੇਸਟ ਕੀਤਾ। ਸੋ ਜੇ ਅਸੀਂ ਰੋਜ਼ ਦਾ ਇੱਕ ਘੰਟਾ ਵੀ ਮੋਬਾਈਲ ਦੇਖਦੇ ਹਾਂ ਤਾਂ ਅਸੀਂ ਹਿਸਾਬ ਲਾ ਲਈਏ ਕਿ ਇੱਕ ਸਾਲ ਦੇ ਵਿੱਚ ਅਸੀਂ ਕਿੰਨੇ ਦਿਨ ਨੇ ਜਿਹੜੇ ਉਹ ਕੱਲਾ ਮੋਬਾਈਲ ਦੇਖ ਕੇ ਆਪਣੇ ਖਰਾਬ ਕਰਤੇ। ਸੋ ਇਸ ਕਰਕੇ ਇਹਦੇ ਨਾਲ ਚੰਗਾ ਅਸੀਂ ਚੰਗੀਆਂ ਚੀਜ਼ਾਂ ਨੇ ਜਿਹੜੀਆਂ, ਉਹਨਾਂ ਨੂੰ ਸਿੱਖੀਏ। ਸੋ ਦੁਬਾਰਾ ਫੇਰ ਸਾਰੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਬਾਦ, ਉਹਨਾਂ ਨੇ ਚੰਗਾ ਫੰਕਸ਼ਨ ਕੀਤਾ ਔਰ ਟੀਚਰ ਸਾਹਿਬਾਨ, ਬੱਚੇ, ਬੱਚਿਆਂ ਦੇ ਪੇਰੈਂਟਸ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਚਾਹੁੰਦਾ ਸੀ ਬੈਠਣਾ, ਪਰ ਅੱਗੇ ਇੱਕ ਦੋ ਪ੍ਰੋਗਰਾਮ ਨੇ, ਉਹਦੇ ਕਰਕੇ ਮੈਨੂੰ ਜਾਣਾ ਪੈਣਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਜੈ ਹਿੰਦ।